ਮੈਂ ਪੱਤਰਕਾਰ ਹਰਪ੍ਰੀਤ ਕੌਰ ਘੱਗਾ। ਆਪਾਂ ਇਸ ਟਾਈਮ ਖੜ੍ਹੇ ਹਾਂ ਘੱਗੇ ਮੇਨ ਬਾਜ਼ਾਰ ਦੇ ਵਿੱਚ, ਮੇਨ ਮਾਰਕੀਟ ਦੇ ਵਿੱਚ, ਜੋ ਕਿ ਰਾਤ ਦਾ ਇੱਥੇ ਸਮਾਂ ਹੈ। ਇੱਥੇ ਤਿੰਨ ਚੌਂਕੀਦਾਰ ਰੱਖੇ ਹੋਏ ਨੇ। ਇਹਨਾਂ ਦੀਆਂ ਕੁਝ ਪ੍ਰੋਬਲਮਾਂ ਨੇ, ਉਹ ਸਾਨੂੰ ਦੱਸਣ ਲੱਗੇ ਨੇ ਵੀ ਸਾਨੂੰ ਕਾਫੀ ਇੱਥੇ ਮਾਰਕੀਟ ਦੇ ਵਿੱਚ ਦਿੱਕਤ ਆਉਂਦੀ ਹੈ ਵੀ ਜੋ ਚੋਰੀਆਂ ਵਾਰਦਾਤਾਂ ਹੋ ਰਹੀਆਂ ਨੇ, ਉਹ ਦਿਨ ਬ ਦਿਨ ਵੱਧਦੀਆਂ ਜਾ ਰਹੀਆਂ ਨੇ। ਤੇ ਇਹਨਾਂ ਦੀ ਆਪਾਂ ਸਮੱਸਿਆ ਪੁੱਛਾਂਗੇ ਵੀ ਇਹਨਾਂ ਨੂੰ ਕੀ ਪ੍ਰੋਬਲਮ ਇੱਥੇ ਆ ਰਹੀਆਂ ਨੇ। ਕੀ ਨਾਂ ਹੈ ਜੀ ਆਪਣਾ?
ਮੇਰਾ ਨਾਮ ਛੱਜੂ ਸਿੰਘ ਹੈ ਜੀ।
ਠੀਕ ਹੈ ਜੀ, ਕੀ ਪ੍ਰੋਬਲਮ ਇੱਥੇ ਤੁਹਾਨੂੰ ਰਾਤ ਨੂੰ ਕੀ ਆ ਰਹੀਆਂ ਨੇ ਜੀ ਇੱਥੇ?
ਰਾਤ ਨੂੰ ਜੀ ਇੱਕ ਤਾਂ ਸਾਨੂੰ ਲਾਈਟ ਦੀ ਬਹੁਤ ਪ੍ਰੋਬਲਮ ਆ ਰਹੀ ਹੈ ਜੀ।
ਅੱਛਾ।
ਦੁਕਾਨਦਾਰ ਜਿਹੜੇ ਸਾਡੇ ਮਤਲਬ ਸੇਠ ਜੀ, ਲਾਲਾ ਜੀ ਨੇ ਜੀ, ਇਹਨਾਂ ਨੂੰ ਅਸੀਂ ਕਈ ਵਾਰੀ 3-4 ਦਿਨ ਹੋ ਗਏ ਕਹਿੰਦੇ ਨੂੰ ਵੀ ਲਾਈਟਾਂ ਆਪਦੀ ਆਪਦੀ ਦੁਕਾਨ ਮੂਹਰੇ ਲਾ ਦਿਆ ਕਰੋ, ਤੇ ਇਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਸੁਣੀ ਜੀ।
ਅੱਛਾ।
ਹਾਂਜੀ।
ਤੇ ਪ੍ਰਸ਼ਾਸਨ ਇੱਥੇ ਪਹੁੰਚਦਾ ਹੈ?
ਹਾਂਜੀ, ਪ੍ਰਸ਼ਾਸਨ ਪਹੁੰਚਦਾ ਜੀ ਸਾਡੇ ਲਵੇ।
ਅੱਛਾ।
ਹਾਂਜੀ, ਰਾਤ ਨੂੰ ਡਿਊਟੀ ਤੇ ਰਹਿੰਦੇ ਨੇ ਸਾਡੇ ਨਾਲ।
ਠੀਕ ਹੈ। ਠੀਕ ਹੈ।
ਉਹ ਵੀ ਰਾਤ ਮੂਵੀ ਲੈ ਕੇ ਨੇ ਬਣਾ ਕੇ ਹਨੇਰੇ ਦੀ।
ਅੱਛਾ।
ਹਾਂਜੀ ਹਾਂ।
ਤੇ ਫਿਰ ਤੁਸੀਂ ਹੁਣ ਮਾਰਕੀਟ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ?
ਲੈ ਮਾਰਕੀਟ ਨੂੰ ਅਸੀਂ ਇਹ ਕਹਿੰਦੇ ਜੀ, ਆਪਦੀ ਆਪਦੀ ਦੁਕਾਨ ਮੂਹਰੇ ਇੱਕ ਇੱਕ ਬਲਬ ਤਾਂ ਲਾਓ ਜੀ। ਸਾਨੂੰ ਇਹ ਸਮੱਸਿਆ ਤਾਂ ਨਾ ਆਵੇ। ਹੁਣ ਵੱਡੀਆਂ ਲਾਈਟਾਂ ਸਰਕਾਰੀ ਇਹ 4 ਦਿਨ ਹੋ ਗਏ ਜੀ ਬੰਦ ਹੋ ਰਹੀਆਂ ਨੇ ਵੱਡੀਆਂ, ਤੇ ਇਹਨਾਂ ਬਾਰੇ ਨਹੀਂ ਕੋਈ ਸਾਡੀ ਸੁਣਦਾ ਹੈਗਾ ਜੀ।
ਠੀਕ ਹੈ। ਠੀਕ ਹੈ, ਠੀਕ ਹੈ। ਅੱਛਾ।
ਹਾਂਜੀ।
ਤੇ ਆਪਾਂ ਨੇ ਚੌਕੀਦਾਰ ਕਿੰਨੇ ਰੱਖੇ ਹੋਏ ਨੇ ਜੀ ਇੱਥੇ ਮਾਰਕੀਟ 'ਚ?
ਚੌਂਕੀਦਾਰ ਅਸੀਂ ਤਿੰਨ ਆ ਜੀ ਅਸੀਂ।
ਅੱਛਾ, ਤਿੰਨ ਰੱਖੇ ਹੋਏ ਨੇ ਜੀ।
ਹਾਂਜੀ, ਇੱਕ ਇੱਕ ਬੰਦੇ ਦੀ ਵੀ ਘਾਟ ਆ ਸਾਡੇ ਲਈ ਜੀ ਚੌਂਕੀਦਾਰ ਦੀ।
ਅੱਛਾ। ਠੀਕ ਹੈ।
ਹਾਂ।
ਠੀਕ ਹੈ, ਆਪਾਂ ਹੋਰ ਵੀ ਖੜੇ ਨੇ ਆਪਣੇ ਕੋਲ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕੀ ਨਾਂ ਜੀ ਆਪਣਾ?
अमृतपाल है जी।
ਠੀਕ ਹੈ, ਤੁਸੀਂ ਇੱਥੇ ਲੋਕਲ ਘੱਗੇ ਦੇ?
हाँ जी।
ਠੀਕ ਹੈ, ਕੀ ਦਿੱਕਤ ਆ ਰਹੀਆਂ ਨੇ ਤੁਹਾਨੂੰ?
लाइट की सबसे ज़्यादा प्रॉब्लम है जी।
ਅੱਛਾ।
हाँ जी, लाइट करके बहुत दिक्कत आ रही है। कहीं भी एक दो लाइट ही, ज़्यादा लाइट है नहीं इधर।
ਹੂੰ।
बहुत लाइट की सबसे ज़्यादा समस्या है जी यहाँ पे।
ਅੱਛਾ।
ਅਸੀਂ 9:30 बजे से लेके सवेरे 5 बजे तक हाँ जी।
ਠੀਕ ਹੈ। ਡਿਊਟੀ ਦਿੰਦੇ ਹੋ? ਠੀਕ ਹੈ।
हाँ जी, सबसे ज़्यादा प्रॉब्लम लाइट की है सर।
ਬਾਕੀ ਚੌਕੀਦਾਰਾਂ ਦੀ ਵੀ ਥੋੜ੍ਹੀ ਜਿਹੀ ਕਮੀ ਹੈ ਇੱਥੇ?
हाँ जी, चौकीदार की भी बहुत प्रॉब्लम है जी।
ਅੱਛਾ।
हाँ जी, चौकीदार।
ਆਪਣੇ ਨਾਲ ਹੋਰ ਵੀ ਨਾਲ ਬਈ, ਕੀ ਨਾਮ ਹੈ ਜੀ ਆਪਣਾ?
ਗਾਮਾ ਸਿੰਘ ਜੀ।
ਠੀਕ ਹੈ ਜੀ, ਕੀ ਦਿੱਕਤ ਆ ਰਹੀ ਹੈ ਜੀ ਆਪਣੇ ਮੇਨ ਮਾਰਕੀਟ 'ਚ ਲੈ ਕੇ ਤੁਹਾਨੂੰ ਰਾਤ ਨੂੰ?
ਸਭ ਤੋਂ ਜ਼ਿਆਦਾ ਲਾਈਟ ਦੀ ਹੈ ਜੀ। ਹੁਣ ਤਾਂ ਸਰਕਾਰੀ ਲਾਈਟ ਚੱਲਦੀ ਹੈ ਜੀ, ਜਿਹੜੀ ਸਰਕਾਰੀ ਲੱਗੀ ਹੁੰਦੀਆਂ ਨੇ ਜੀ, ਇਹ ਵੀ ਨਹੀਂ ਚੱਲਦੇ ਹੈਗੇ ਜੀ।
ਅੱਛਾ। ਅੱਛਾ। ਹੂੰ।
ਜਿਹੜੀਆਂ ਤੇ ਆਪਣੇ ਦੁਕਾਨਦਾਰ ਨੇ, ਇਹਨਾਂ ਦਾ ਕੋਈ ਲਾ ਜਾਂਦਾ, ਕੋਈ ਬੰਦ ਕਰ ਜਾਂਦਾ ਜੀ।
ਹਾਂ।
ਹਨੇਰੇ ਧੁੱਪ 'ਚ ਤੁਹਾਨੂੰ ਪਤਾ ਹੀ ਡਿਊਟੀ ਕਰ ਦੇਣੀ ਬਹੁਤ ਔਖੀ ਹੈ ਜੀ।
ਦਿੱਕਤ। ਠੀਕ ਹੈ।
ਕੋਈ ਵਾਰਦਾਤ ਵੀ ਹੋ ਸਕਦੀ ਹਨੇਰੇ 'ਚ ਜੀ।
ਠੀਕ ਹੈ, ਪ੍ਰਸ਼ਾਸਨ ਇੱਥੇ ਮੌਕੇ 'ਤੇ ਪਹੁੰਚਦਾ ਹੈ ਰਾਤ ਨੂੰ?
ਹਾਂਜੀ, ਉਹ ਆਉਂਦੇ ਨੇ 12 ਵਜੇ ਤੋਂ ਲਾ ਕੇ 3 ਵਜੇ ਤੱਕ ਜੀ।
ਅੱਛਾ, ਤੁਹਾਡੀ ਡਿਊਟੀ ਕਿੰਨੇ ਤੋਂ ਕਿੰਨੇ ਵਜੇ ਤੱਕ ਹੈ?
ਸਾਡੀ ਡਿਊਟੀ 9:30 ਤੋਂ ਲਾ ਕੇ 5 ਵਜੇ ਤੱਕ ਜੀ।
ਅੱਛਾ, ਵੀ ਤੁਸੀਂ ਫਿਰ ਹੁਣ ਮਾਰਕੀਟ ਵਾਲਿਆਂ ਨੂੰ ਕੁਝ ਕਹਿਣਾ ਚਾਹੋਗੇ ਇਹਦੇ ਬਾਰੇ?
ਮਾਰਕੀਟਾਂ ਦਾ ਕਹਿ ਕਹਿ ਕੇ ਅੱਕ ਗਏ ਜੀ ਅਸੀਂ ਤਾਂ ਜੀ।
ਅੱਛਾ।
ਵੀਡੀਓ ਅਸੀਂ ਨੇ ਬਣਾ ਬਣਾ ਪਾਤੀਆਂ ਜੀ, ਬੋਲ ਕੇ ਸਾਰਾ ਕੁਛ ਕਰਤਾ ਜੀ, ਪਰ ਨਹੀਂ ਸਮਝਦੇ ਜੀ।
ਅੱਛਾ।
ਹੁਣ ਇਹਦੀ ਦੁਕਾਨ ਦੀ ਪਰਸੋਂ ਚੌਥੇ ਚੋਰੀ ਹੋਈ ਆ ਜੀ, ਹੁਣ ਵੀ ਹਨੇਰਾ ਜੀ ਦੁਕਾਨ ਮੂਹਰੇ ਜੀ।
ਅੱਛਾ।
ਇਹਨੂੰ ਕੋਈ ਹਲੇ ਜਾਂਚ ਚੇਤੇ ਨਹੀਂ ਆਇਆ ਮੇਰੀ ਦੁਕਾਨ ਲੁੱਟੀ ਵੀ ਗਈ, ਫਿਰ ਵੀ ਹਨੇਰਾ ਜੀ।
ਠੀਕ। ਚੋਰੀ ਹੋਈ ਹੈ। ਠੀਕ ਹੈ, ਬਸ ਤੁਸੀਂ ਇਹੀ ਚਾਹੁੰਦੇ ਵੀ ਇੱਥੇ ਲਾਈਟਾਂ ਦਾ ਪ੍ਰਬੰਧ ਹੋਣਾ ਚਾਹੀਦਾ।
ਹਾਂਜੀ ਹਾਂਜੀ ਹਾਂ, ਲਾਈਟਾਂ ਦਾ ਪ੍ਰਬੰਧ ਜ਼ਰੂਰੀ ਹੈ ਜੀ।
ਸਾਨੂੰ ਦੂਰੋਂ ਬੰਦਾ ਚਮਕੇ ਜੀ।
ਠੀਕ ਹੈ। ਅੱਛਾ।
ਹਾਂਜੀ, ਸਾਨੂੰ ਦੂਰੋਂ ਬੰਦਾ ਚਮਕੇ ਜੀ, ਅੱਧਾ ਕਿਲੋਮੀਟਰ ਤੋਂ ਲਾ ਲਓ, 20 ਕਰਮਾਂ ਤੋਂ ਲਾ ਲਓ, ਸਾਨੂੰ ਬੰਦਾ ਚਮਕਣਾ ਚਾਹੀਦਾ ਵੀ ਕੀ ਕਾਰਨ ਕਾਹ ਤੋਂ ਖੜਿਆ ਇਹ।
ਠੀਕ ਹੈ। ਵੀ ਠੀਕ ਹੈ ਜੀ।
ਅਸੀਂ ਉਹਦੀ ਫੇਰ ਟੋਕਬਾਜੀ ਕਰ ਸਕਦੇ ਹਾਂ, ਨਹੀਂ ਅਸੀਂ ਟਾਰਚ ਮਾਰ ਕੇ ਸਾਨੂੰ ਬੰਦਾ ਦੇਖਣਾ ਪੈਂਦਾ, ਸਾਨੂੰ ਗੱਡੀ ਵੀ ਖੜੀ ਆ, ਗੱਡੀ ਵੀ ਨਹੀਂ ਦਿਖਦੀ ਹੈਗੀ।
ਠੀਕ ਹੈ। ਠੀਕ ਹੈ। ਔਖਾ ਵੀ ਤਿੰਨ ਚੌਂਕੀਦਾਰ ਹੋ, ਤੁਹਾਨੂੰ ਬਹੁਤ ਔਖਾ ਰਾਤ ਨੂੰ ਵੀ ਫਿਰ।
ਹਾਂਜੀ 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 ਹਾਂ, ਇੱਕ ਬੰਦੇ ਨੂੰ ਅਸੀਂ ਨਹੀਂ ਛੱਡ ਸਕਦੇ ਡਿਊਟੀ 'ਤੇ।
ਠੀਕ ਹੈ।
ਅਸੀਂ ਜੇ ਜਾਂਦੇ ਹਾਂ, ਤਿੰਨੇ ਜਾਂਦੇ ਹਾਂ ਰਾਊਂਡ 'ਤੇ ਜੀ, ਇਕੱਠੇ ਇਕੱਠੇ ਹੀ ਰਹਿੰਦੇ ਹਾਂ ਅਸੀਂ।
ਅੱਛਾ। ਠੀਕ ਹੈ ਜੀ।
ਹਾਂਜੀ ਹਾਂ।
ਠੀਕ।
ਸਰ, ਰਾਤ ਦੀ ਡਿਊਟੀ ਨੂੰ ਲੈ ਕੇ ਇੱਥੇ ਚੌਂਕੀਦਾਰਾਂ ਨੂੰ ਕਾਫੀ ਦਿੱਕਤ ਆ ਰਹੀ ਹੈ, ਤੁਸੀਂ ਇਹਦੇ ਬਾਰੇ ਕੀ ਕਹੋਗੇ?
ਮੇਰਾ ਨਾਮ ਜਗਸੀਰ ਸਿੰਘ ਜੱਗੀ ਜੀ, ਮੈਂ ਘੱਗੇ ਦਾ ਰਹਿਣ ਵਾਲਾ ਜੀ। ਮੇਰੀ ਇੱਕ ਦੁਕਾਨਦਾਰਾਂ ਨੂੰ ਬੇਨਤੀ ਹੈ ਜੀ ਵੀ ਸਾਰੀਆਂ ਆਪਦੇ ਆਪਦੇ ਦੁਕਾਨਾਂ ਦੇ ਮੂਹਰੇ ਲਾਈਟਾਂ ਲਾ ਲਿਆ ਕਰੋ, ਇਹਨਾਂ ਨੂੰ ਵਿਚਾਰਿਆਂ ਨੂੰ ਪ੍ਰੋਬਲਮ ਨਹੀਂ ਆਊਗੀ। ਇਹ 9:30 ਵਜੇ ਤੋਂ ਲੈ ਕੇ 5 ਵਜੇ ਤੱਕ ਡਿਊਟੀ ਕਰਦੇ ਨੇ ਵਿਚਾਰੇ।
ਠੀਕ ਹੈ।
ਫਿਰ ਇਹਨਾਂ ਨੂੰ ਮੁਸ਼ਕਲ ਹਨੇਰੇ ਦੇ ਵਿੱਚ, ਹੁਣ ਲਾ ਲਓ ਹਨੇਰਾ ਹੋਇਆ ਪਿਆ, ਇਹਨਾਂ ਨੂੰ ਵਿਚਾਰਿਆਂ ਨੂੰ ਕੁਝ ਨਹੀਂ ਦਿਖਦਾ ਉਰੇ, ਕਿੱਥੇ ਕੀ ਕੋਈ ਵੀ ਪ੍ਰੋਬਲਮ ਆ ਸਕਦੀ ਹੈ। ਤੇ ਸਾਰੀ ਰਾਤ ਵਿਚਾਰੇ ਜਾਗਦੇ ਰਹਿੰਦੇ ਨੇ ਇਹ। ਬਾਕੀ ਇੱਕ ਦੋ ਮੁਲਾਜ਼ਮ ਦੀ ਵੀ ਘਾਟ ਹੈ, ਉਹ ਵੀ ਮੈਂ ਬੇਨਤੀ ਕਰਦਾ ਵੀ ਇੱਕ ਦੋ ਮੁਲਾਜ਼ਮ ਨੂੰ ਹੋਰ ਰੱਖਿਆ ਜਾਵੇ ਤੇ ਥੋੜ੍ਹੇ ਸੌਖੇ ਹੋ ਜਾਣ।
ਠੀਕ ਹੈ।
ਬਹੁਤ।
ਤੁਸੀਂ ਦੇਖ ਸਕਦੇ ਹੋ, ਆਪਾਂ ਘੱਗੇ ਮੇਨ ਬਾਜ਼ਾਰ ਦੇ ਵਿੱਚ ਖੜੇ ਆਂ। ਤਕਰੀਬਨ 10, 10:30 ਦਾ ਟਾਈਮ ਹੋ ਚੁੱਕਿਆ ਏ। ਦੇਖੋ, ਤੁਸੀਂ ਦੇਖ ਸਕਦੇ ਪੂਰੀ ਮਾਰਕੀਟ ਦੇ ਵਿੱਚ ਕਿਤੇ ਹੀ ਕੋਈ ਲਾਈਟ ਚਮਕ ਰਹੀ ਹੈ। ਇੱਥੇ ਸਾਹਮਣੇ ਤੁਸੀਂ ਦੇਖ ਸਕਦੇ ਹੋ, ਇਹ ਸਾਹਮਣੇ ਉਹ ਦੁਕਾਨ ਹੈ ਜਿਹਦੀ ਕੁਛ ਦਿਨ ਪਹਿਲਾਂ ਚੋਰੀ ਹੋਈ ਹੈ। ਹਜੇ ਤੱਕ ਇਹਨਾਂ ਨੇ ਵੀ ਦੁਕਾਨਾਂ ਤੇ ਹਜੇ ਕੋਈ ਲਾਈਟ ਦਾ ਕੋਈ ਬੰਦੋਬਸਤ ਨਹੀਂ ਕੀਤਾ। ਚੌਂਕੀਦਾਰ ਨੇ ਜੋ ਤਿੰਨ ਰੱਖੇ ਹੋਏ ਨੇ ਇੱਥੇ ਰਾਤ ਦੀ ਡਿਊਟੀ ਵਾਸਤੇ, ਉਹ ਕਾਫੀ ਪਰੇਸ਼ਾਨ ਨੇ ਵੀ ਇੱਥੇ ਤਾਂ ਕੁਛ ਇਹਨਾਂ ਨੂੰ ਚੌਂਕੀਦਾਰਾਂ ਦੀ ਵੀ ਕਮੀ ਹੈ, ਮੁਲਾਜ਼ਮਾਂ ਦੀ ਵੀ ਰਾਤ ਨੂੰ ਡਿਊਟੀ ਦੇਣ ਵੇਲੇ ਕਮੀ ਹੈ। ਵੀ ਉਹ ਇਹਨਾਂ ਨੇ ਇਹੀ ਬੇਨਤੀ ਕੀਤੀ ਹੈ ਵੀ ਤੁਸੀਂ ਕਮ ਤੋਂ ਕਮ ਆਪਣੀਆਂ ਲਾਈਟਾਂ ਮਾਰਕੀਟ ਦੀਆਂ ਲਗਾ ਕੇ ਰੱਖੋ, ਤਾਂ ਕਿ ਜੋ ਵਾਰਦਾਤਾਂ ਹੋ ਰਹੀਆਂ ਨੇ ਰਾਤ ਨੂੰ ਚੋਰੀ ਚਪੱਕੇ ਦੀਆਂ, ਉਹ ਵਾਰਦਾਤਾਂ ਸ਼ਾਇਦ ਨਾ ਹੋਣ। ਤੁਸੀਂ ਮੌਕਾ ਦੇਖ ਸਕਦੇ ਹੋ, ਇੱਥੇ ਬਿਲਕੁਲ ਹੀ ਹਨੇਰਾ ਹੋਇਆ ਪਿਆ ਏ। ਬਾਜ਼ਾਰ ਬਿਲਕੁਲ ਬੰਦ ਨੇ ਤੇ ਲਾਈਟਾਂ ਵੀ ਮਾਰਕੀਟ ਦੇ ਸਾਹਮਣੇ ਕੋਈ ਲਾਈਟਾਂ ਨਹੀਂ ਲੱਗੀਆਂ ਹੋਈਆਂ ਇਹਨਾਂ ਦੀਆਂ। ਇੱਕ ਇਹ ਮੇਨ ਬਾਜ਼ਾਰ ਦੀ ਕਿ ਇਹ ਵੀ ਗਲੀ ਆ, ਰੋਡ ਹੈ ਜੋ ਸਰਕਾਰੀ ਸਕੂਲ ਵੱਲ ਨੂੰ ਇਹ ਜੋ ਰੋਡ ਜਾਂਦਾ, ਇੱਥੋਂ ਵੀ ਜੋ ਮਾਰਕੀਟ ਦੀਆਂ ਕੁਛ ਕੁ ਦੁਕਾਨਾਂ ਤੇ ਮੂਹਰੇ ਲਾਈਟਾਂ ਹੈਗੀਆਂ ਨੇ, ਕੁਛ ਕੁ ਦੁਕਾਨਾਂ ਮੂਹਰੇ ਲਾਈਟਾਂ ਨਹੀਂ ਹੈਗੀਆਂ। ਤੇ ਚੌਂਕੀਦਾਰਾਂ ਦਾ ਕਹਿਣਾ ਇਹ ਹੈ ਵੀ ਕਮ ਤੋਂ ਕਮ ਮਾਰਕੀਟ ਵਾਲੇ ਆਪਣੀ ਦੁਕਾਨਾਂ ਅੱਗੇ ਲਾਈਟਾਂ ਲਗਾ ਕੇ ਜਾਣ।